ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਇੱਕ ਲੜਕੀ ਦੀ ਵਿਆਹ ਤੋਂ ਪਹਿਲਾਂ ਹੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਰਾਤ ਆਉਣ ਤੋਂ ਪਹਿਲਾਂ ਲੜਕੀ ਦੀ ਮੌਤ ਹੋ ਜਾਂਦੀ ਹੈ। ਦਿਲ ਦਾ ਦੌਰਾ ਕਾਰਨ ਦੱਸਿਆ ਜਾ ਰਿਹਾ ਹੈ। ਰਾਤ ਨੂੰ ਡੀਜੇ ਦੇ ਉੱਤੇ ਜਦੋਂ ਸਾਰਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਹੁੰਦਾ, ਜਦੋਂ ਸਾਰਾ ਪਰਿਵਾਰ ਨੱਚ ਰਿਹਾ ਹੁੰਦਾ ਹੈ ਔਰ ਕੁੜੀ ਵੀ ਆਪਣੇ ਵਿਆਹ ਨੂੰ ਲੈ ਕੇ ਖੁਸ਼ੀ ਹੁੰਦੀ ਹੈ, ਖੁਸ਼ੀ ਦੇ ਵਿੱਚ ਝੂਮ ਰਹੀ ਹੁੰਦੀ ਹੈ, ਤਾਂ ਇਸੇ ਦੌਰਾਨ ਉਸ ਨੂੰ ਘਬਰਾਹਟ ਮਹਿਸੂਸ ਹੁੰਦੀ ਹੈ। ਜਦੋਂ ਪਰਿਵਾਰ ਡਾਕਟਰ ਦੇ ਕੋਲ ਲੈ ਕੇ ਪਹੁੰਚਦਾ ਹੈ, ਨੱਕ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਔਰ ਉਸ ਲੜਕੀ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਫਰੀਦਕੋਟ ਦੇ ਬਰਗਾੜੀ ਤੋਂ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਵਿਆਹ ਰੱਖਿਆ ਹੋਇਆ ਸੀ ਪੂਜਾ ਦਾ ਔਰ ਇੱਕ ਦਿਨ ਪਹਿਲਾਂ ਡੀਜੇ ਤੇ ਜਦੋਂ ਸਾਰਾ ਪਰਿਵਾਰ ਨੱਚ ਰਿਹਾ ਹੁੰਦਾ ਤਾਂ ਉਸੇ ਦੌਰਾਨ ਪੂਜਾ ਨੂੰ ਘਬਰਾਹਟ ਸ਼ੁਰੂ ਹੋ ਜਾਂਦੀ ਹੈ ਔਰ ਜਦੋਂ ਡਾਕਟਰ ਤੋਂ ਲਿਜਾਇਆ ਜਾਂਦਾ ਤਾਂ ਉਦੋਂ ਤੱਕ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਸ਼ਗਨਾਂ ਦੇ ਜੋ ਸੂਟ ਸੀ, ਸ਼ਗਨਾਂ ਦੇ ਜੋ ਹੋਰ ਸਮਾਨ ਸੀ, ਕਲੀਰੇ, ਚੂੜਾ, ਸਾਰਾ ਕੁਝ ਪਾ ਕੇ ਆਪਣੀ ਧੀ ਨੂੰ ਉਹਨਾਂ ਨੇ ਵਿਦਾ ਕੀਤਾ। ਹਾਲਾਂਕਿ ਡੋਲੀ ਤੁਰਨੀ ਸੀ ਜਿਸ ਦਿਨ, ਉਸ ਦਿਨ ਉਸ ਦੀ ਅਰਥੀ ਉਸ ਘਰ ਚੋਂ ਉੱਠਦੀ ਹੈ ਤੇ ਪੂਰੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਵਿਆਹ ਨੂੰ ਲੈ ਕੇ ਬੇਹੱਦ ਖੁਸ਼ ਸੀ ਔਰ ਵਿਆਹ ਦੀਆਂ ਤਿਆਰੀਆਂ ਪਰਿਵਾਰ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ, ਖੁਦ ਵੀ ਖੁਸ਼ੀ ਦੇ ਵਿੱਚ ਝੂਮਦੀ ਹੋਈ ਨਜ਼ਰ ਆ ਰਹੀ ਸੀ ਔਰ ਇਸੇ ਦੌਰਾਨ ਇਹ ਦਰਦਨਾਕ ਘਟਨਾ ਵਾਪਰ ਜਾਂਦੀ ਹੈ। ਸ਼ਗਨਾਂ ਦੇ ਜੋ ਚੂੜਾ ਹੈ ਉਹ ਪਾਇਆ ਹੁੰਦਾ ਹੱਥਾਂ ਦੇ ਵਿੱਚ, ਸੂਟ ਵਿਆਹ ਵਾਲਾ ਜੋ ਤਿਆਰ ਕੀਤਾ ਹੋਇਆ ਸੀ ਉਹ ਲਾਲ ਸੂਹਾ ਸੂਟ ਪਾ ਕੇ ਇਸ ਧੀ ਨੂੰ ਅਰਥੀ ਦੇ ਵਿੱਚ ਵਿਦਾ ਕਰਨਾ ਪਿਆ ਪਰਿਵਾਰ ਨੂੰ ਔਰ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਜਦੋਂ ਕਿਸੇ ਨੌਜਵਾਨ ਧੀ ਪੁੱਤ ਦੀ ਜਦੋਂ ਇਸ ਤਰੀਕੇ ਦੇ ਨਾਲ ਅਰਥੀ ਤੋਰਨੀ ਪੈਂਦੀ ਹੈ ਮਾਪਿਆਂ ਨੂੰ ਤਾਂ ਉਹਨਾਂ ਦੇ ਉੱਤੇ ਕੀ ਬੀਤਦੀ ਹੈ ਇਹ ਤਾਂ ਉਹੀ ਜਾਣਦੇ ਆ। ਤਾਂ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੁਸ਼ੀ ਦੇ ਵਿੱਚ ਝੂਮ ਰਹੀ ਸੀ ਪੂਜਾ, ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਮਨਾ ਰਹੀ ਸੀ, ਭੈਣਾਂ ਦੇ ਵਿੱਚ ਗਿੱਧੇ ਭੰਗੜੇ ਪਾਏ ਜਾ ਰਹੇ ਸੀ। ਜਿਸ ਤਰੀਕੇ ਦੇ ਨਾਲ ਹਰ ਵਿਆਹ ਦੇ ਵਿੱਚ ਮਾਹੌਲ ਹੁੰਦਾ, ਹਰ ਵਿਆਹ ਦੇ ਵਿੱਚ ਚਾਵਾਂ ਦਾ ਰੰਗ ਚੜ੍ਹਦਾ, ਉਸੇ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਚਾਵਾਂ ਦਾ ਰੰਗ ਚੜ੍ਹਿਆ ਹੋਇਆ ਸੀ। ਪਰ ਕੁਝ ਹੀ ਪਲਾਂ ਦੇ ਵਿੱਚ ਇਹ ਚਾਅ ਸਾਰੇ ਫਿੱਕੇ ਪੈ ਜਾਂਦੇ ਨੇ, ਖੁਸ਼ੀਆਂ ਫਿੱਕੀਆਂ ਪੈ ਜਾਂਦੀਆਂ ਨੇ ਅਤੇ ਜਿੱਥੇ ਲੋਕ ਨੱਚ ਟੱਪ ਕੇ ਖੁਸ਼ੀ ਮਨਾ ਰਹੇ ਹੁੰਦੇ ਨੇ, ਉੱਥੇ ਵੈਣ ਗੂੰਜਦੇ ਨੇ। ਜਿੱਥੇ ਸ਼ਹਿਨਾਈਆਂ ਅੱਜ ਗੂੰਜਣੀਆਂ ਸੀ, ਉੱਥੇ ਕੀਰਨੇ ਪੈ ਰਹੇ ਨੇ ਔਰ ਸਾਰਾ ਪਰਿਵਾਰ ਔਰ ਕੀ ਰਿਸ਼ਤੇਦਾਰ ਜਿਹੜੇ ਕਿ ਵਿਆਹ ਲਈ ਇਕੱਠੇ ਹੋਏ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਤਰੀਕੇ ਦੇ ਨਾਲ ਇਸ ਧੀ ਨੂੰ ਇਸ ਤਰੀਕੇ ਨਾਲ ਦੁਨੀਆ ਤੋਂ ਵਿਦਾ ਕਰਨਾ ਪਵੇਗਾ। ਤਾਂ ਸਾਰੇ ਚਾਅ ਵਿੱਚ ਹੀ ਰਹਿ ਗਏ। ਦੱਸ ਦਈਏ ਕਿ ਫਰੀਦਕੋਟ ਦੇ ਪਿੰਡ ਬਰਗਾੜੀ ਦਾ ਇਹ ਮਾਮਲਾ ਹੈ। ਪੂਜਾ ਲੜਕੀ ਦਾ ਨਾਮ ਸੀ ਜਿਸ ਦਾ ਵਿਆਹ ਹੋਣਾ ਸੀ ਔਰ ਵਿਆਹ ਤੋਂ ਪਹਿਲਾਂ ਹੀ ਇੱਕ ਦਿਨ ਪਹਿਲਾਂ ਉਸ ਦੀ ਦਰਦਨਾਕ ਤਰੀਕੇ ਦੇ ਨਾਲ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਹੈ। ਪੂਜਾ ਦਾ ਰਿਸ਼ਤਾ ਪਿੰਡ ਰਾਊਕੇ ਦੇ ਲੜਕੇ ਦੇ ਨਾਲ ਕੀਤਾ ਗਿਆ ਸੀ, ਦੁਬਈ ਦਾ ਰਹਿਣ ਵਾਲਾ ਸੀ ਔਰ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਵਾਪਸ ਆਇਆ ਸੀ। ਵੀਡੀਓ ਕਾਲ ਦੇ ਉੱਤੇ ਰਿਸ਼ਤਾ ਕਰਵਾਇਆ ਗਿਆ ਸੀ ਔਰ ਇਸ ਰਿਸ਼ਤੇ ਨੂੰ ਲੈ ਕੇ ਦੋਵੇਂ ਪਰਿਵਾਰ ਬੇਹੱਦ ਖੁਸ਼ ਸੀ। ਜਿਸ ਤਰੀਕੇ ਦੇ ਨਾਲ ਪਰਿਵਾਰਾਂ ਦੇ ਵਿੱਚ ਮਾਹੌਲ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਪਰਿਵਾਰ ਵਿੱਚ ਜਦੋਂ ਵਿਆਹ ਹੁੰਦਾ ਕਿਸੇ ਧੀ ਪੁੱਤ ਦਾ, ਤਾਂ ਸਾਰੇ ਚਾਵਾਂ ਦੇ ਵਿੱਚ ਰੰਗੇ ਜਾਂਦੇ ਨੇ, ਤਾਂ ਇਹ ਪਰਿਵਾਰ ਵੀ ਉਸੇ ਤਰੀਕੇ ਦੇ ਨਾਲ ਚਾਵਾਂ ਦੇ ਵਿੱਚ ਰੰਗਿਆ ਗਿਆ ਸੀ। ਰਿਸ਼ਤੇਦਾਰ ਆ ਚੁੱਕੇ ਸੀ, ਕਈ ਰਸਮਾਂ ਹੋ ਚੁੱਕੀਆਂ ਸੀ, ਡੀਜੇ ਚੱਲ ਰਿਹਾ ਸੀ, ਡੀਜੇ ਦੇ ਉੱਤੇ ਡਾਂਸ ਕਰ ਰਹੇ ਸੀ ਔਰ ਇਸੇ ਦੌਰਾਨ ਇਹ ਕੀਰਨੇ ਪੈ ਜਾਂਦੇ ਨੇ ਪਰਿਵਾਰ ਦੇ ਵਿੱਚ। ਔਰ ਬੇਹੱਦ ਮੰਦਭਾਗੀ ਖਬਰ, ਨੌਜਵਾਨ ਕੁੜੀ ਪੂਜਾ ਦੀ ਵਿਆਹ ਤੋਂ ਪਹਿਲਾਂ ਮੌਤ ਹੋ ਜਾਂਦੀ ਹੈ ਔਰ ਜਿਸ ਦਿਨ ਡੋਲੀ ਤੋਰਨੀ ਸੀ ਉਸ ਦੀ, ਉਸ ਦਿਨ ਮਾਪਿਆਂ ਨੂੰ ਅਰਥੀ ਦੇ ਵਿੱਚ ਉਸ ਨੂੰ ਵਿਦਾ ਕਰਨਾ ਪਿਆ। ਉਹ ਧੀ ਜਿਸ ਦੇ ਵਿਆਹ ਨੂੰ ਲੈ ਕੇ ਕਈ ਸੁਪਨੇ ਪਰਿਵਾਰ ਦੇ ਵੱਲੋਂ ਦੇਖੇ ਗਏ ਸੀ, ਜਿਸ ਦੇ ਵਿਆਹ ਦਾ ਸ਼ਾਇਦ ਪਤਾ ਨਹੀਂ ਕਿੰਨੀ ਵਾਰ ਖੁਆਬ ਉਸ ਦੇ ਪਿਤਾ ਨੇ ਦੇਖਿਆ ਹੋਵੇਗਾ, ਉਸ ਦੀ ਮਾਤਾ ਨੇ ਸੁਪਨੇ ਸਜਾਏ ਹੋਣਗੇ ਕਿ ਆਪਣੀ ਧੀ ਨੂੰ ਇਸ ਤਰੀਕੇ ਦੇ ਨਾਲ ਵਿਦਾ ਕਰੇਗੀ, ਪਰ ਉਹ ਸਾਰੇ ਸੁਪਨੇ ਇੱਕ ਬੁਰੇ ਸੁਪਨੇ ਦੇ ਵਿੱਚ ਬਣ ਕੇ ਸਾਹਮਣੇ ਆਏ ਔਰ ਜਿਹੜਾ ਦਿਨ ਵਿਆਹ ਲਈ ਮਿੱਥਿਆ ਗਿਆ ਸੀ, ਉਸ ਦਿਨ ਇਸ ਕੁੜੀ ਨੂੰ ਦੁਨੀਆ ਤੋਂ ਵਿਦਾ ਕਰਨਾ ਪਿਆ। ਆਪਣੀ ਧੀ ਨੂੰ ਕਿਸ ਤਰੀਕੇ ਦੇ ਨਾਲ ਦਿਲ ਦੇ ਉੱਤੇ ਪੱਥਰ ਰੱਖ ਕੇ ਮਾਪਿਆਂ ਦੇ ਵੱਲੋਂ ਉਸੇ ਦਿਨ ਵਿਦਾ ਕਰਨਾ ਪਿਆ ਹੋਵੇਗਾ, ਤਾਂ ਇਸ ਦਾ ਤਸੱਵਰ ਵੀ ਕਰਨਾ ਮੁਸ਼ਕਲ ਹੈ। ਤੁਹਾਨੂੰ ਦੱਸ ਦਈਏ ਕਿ ਲਾਲ ਸੂਹਾ ਸੂਟ ਜੋ ਉਸਨੇ ਆਪਣੇ ਵਿਆਹ ਲਈ ਸਮਾਇਆ ਸੀ, ਜੋ ਕਲੀਰੇ ਉਸਦੇ ਹੱਥਾਂ ਦੇ ਵਿੱਚ ਪਾਏ ਜਾਣੇ ਸੀ, ਉਹ ਕਲੀਰੇ ਪਾਏ ਜਾਂਦੇ ਨੇ। ਅਰਥੀ ਤੇ ਜਦੋਂ ਉਹ ਲੇਟਦੀ ਹੈ ਤਾਂ ਉਸਦੇ ਉਹ ਕਲੀਰੇ ਪਾਏ ਜਾਂਦੇ ਨੇ। ਲਾਸ਼ ਨੂੰ ਹੀ ਸਾਰੇ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ, ਉਸਦੀ ਮ੍ਰਿਤਕ ਦੇਹ ਨੂੰ ਜਿਸ ਤਰੀਕੇ ਦੇ ਨਾਲ ਇੱਕ ਦੁਲਹਨ ਤਿਆਰ ਕੀਤੀ ਜਾਂਦੀ ਹੈ ਔਰ ਪੂਰਾ ਸ਼ਿੰਗਾਰ ਜੋ ਇੱਕ ਦੁਲਹਨ ਦਾ ਹੁੰਦਾ ਤਾਂ ਉਸ ਪੂਰੇ ਸ਼ਿੰਗਾਰ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ। ਲਾਲ ਸੂਟ ਜੋ ਉਸਨੇ ਫੇਰਿਆਂ ਲਈ ਸਮਾਇਆ ਸੀ, ਉਹ ਉਸਦੇ ਪਾਇਆ ਜਾਂਦਾ ਹੈ, ਚੂੜਾ ਪਾਇਆ ਜਾਂਦਾ, ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ, ਪਰ ਉਹ ਸਮਾਂ ਜਿਸ ਸਮੇਂ ਨੂੰ ਮਿੱਥ ਕੇ ਪਰਿਵਾਰ ਨੇ ਸਭ ਕੁਝ ਤਿਆਰੀਆਂ ਕੀਤੀਆਂ ਸੀ, ਉਹ ਸਮਾਂ ਹੱਥੋਂ ਖੁੰਝ ਗਿਆ ਕਿਉਂਕਿ ਧੀ ਦੀ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਪਿਓ ਦਾ ਬੁਰਾ ਹਾਲ ਹੈ। ਪਿਓ ਦਾ ਇੱਥੋਂ ਤੱਕ ਕਹਿਣਾ ਹੈ ਕਿ ਜੇ ਇਹ ਘਟਨਾ ਵਾਪਰੀ ਤਾਂ ਇਹ ਵੀ ਚੰਗਾ ਹੋਇਆ ਕਿ ਸਾਡੇ ਘਰ ਹੀ ਵਾਪਰੀ, ਜੇ ਦੂਸਰੇ ਘਰ ਜਾ ਕੇ ਇਸ ਤਰੀਕੇ ਦੀ ਕੋਈ ਘਟਨਾ ਵਾਪਰ ਜਾਂਦੀ ਤਾਂ ਇਹ ਦਾਗ ਉਹਨਾਂ ਦੇ ਮੱਥੇ ਤੇ ਰਹਿ ਜਾਣਾ ਸੀ। ਰੱਬ ਨੇ ਸ਼ਾਇਦ ਇਹਦੇ ਵਿੱਚ ਵੀ ਕੁਝ ਸਹੀ ਕੀਤਾ ਹੋਵੇ, ਪਰ ਦੁੱਖ ਜ਼ਰੂਰ ਹੈ ਦਿਲ ਦੇ ਵਿੱਚ ਕਿਉਂਕਿ ਜਵਾਨ ਧੀ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਵਿਦਾ ਹੋ ਗਈ। ਔਰ ਦੂਸਰੇ ਪਾਸੇ ਭਰਾ ਦਾ ਰੋ ਰੋ ਕੇ ਬੁਰਾ ਹਾਲ ਹੈ। ਭਰਾ ਕਹਿੰਦਾ ਕਿ ਮੇਰੇ ਨਾਲ ਜਾ ਕੇ ਸਾਰੀ ਸ਼ਾਪਿੰਗ ਪੂਜਾ ਦੇ ਵੱਲੋਂ ਕੀਤੀ ਗਈ ਸੀ, ਜਾਣ ਬੁੱਝ ਕੇ ਮੇਰੇ ਲਈ ਵੀ ਸ਼ਾਪਿੰਗ ਉਸ ਦੇ ਵੱਲੋਂ ਕੀਤੀ ਜਾ ਰਹੀ ਸੀ। ਬਾਰ-ਬਾਰ ਉਸ ਦੇ ਵੱਲੋਂ ਜ਼ੋਰ ਪਾਇਆ ਜਾ ਰਿਹਾ ਸੀ ਕਿ ਵਧੀਆ ਕੱਪੜੇ ਲੈ, ਵਧੀਆ ਸ਼ੂਜ਼ ਖਰੀਦ, ਤਾਂ ਹਰ ਚੀਜ਼ ਉਸ ਦੇ ਵੱਲੋਂ ਆਪਣੇ ਭਰਾ ਲਈ ਕੀਤੀ ਜਾ ਰਹੀ ਸੀ ਤਾਂ ਜੋ ਉਸ ਦੇ ਭਰਾ ਦੀ ਟੌਰ ਦੇ ਵਿੱਚ ਵੀ ਕੋਈ ਕਮੀ ਨਾ ਰਹਿ ਜਾਵੇ। ਇਸ ਤਰੀਕੇ ਦੇ ਨਾਲ ਭੈਣਾਂ ਅਕਸਰ ਆਪਣੇ ਭਰਾਵਾਂ ਲਈ ਸੋਚਦੀਆਂ ਤੇ ਜਦੋਂ ਗੱਲ ਕਰਦਾ ਉਹਦਾ ਭਰਾ ਵੀ ਭਾਵੁਕ ਹੋ ਜਾਂਦਾ ਹੈ ਕਿ ਮੇਰੀ ਭੈਣ ਦੇ ਇੰਨੇ ਚਾਅ ਸੀ, ਸਾਰੇ ਚਾਅ ਉਸਦੇ ਵਿੱਚ ਹੀ ਰਹਿ ਗਏ। ਮੌਤ ਕੁਲੈਹਣੀ ਇਸ ਤਰੀਕੇ ਦੇ ਨਾਲ ਆਈ ਕਿ ਉਸਨੇ ਜ਼ਿੰਦਗੀ ਦੇਖਣ ਦਾ ਮੌਕਾ ਤੱਕ ਨਹੀਂ ਦਿੱਤਾ। ਤਾਂ ਪਰਿਵਾਰ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਦੇ ਵਿੱਚ, ਤੁਹਾਨੂੰ ਸੁਣਾ ਦਿੰਦੇ ਹਾਂ।
ਦੋ ਕੁ ਧਰਾਵਾਂ ਨਾਲ ਘਾਟਾ ਵਰਤ ਗਈ, ਕੀ ਕਹਿ ਸਕਦੇ ਹੋ? ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ, ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਸਕਦਾ? ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ।
ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਕਰੇ। ਹੋਊਗੀ 12-1 ਦੇ ਸੰਨ ਸੰਨ, ਕਿਉਂ 12-1 ਵਜੇ ਨਾ ਤੇ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ, ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ।
ਅੱਛਾ।
ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ। ਕੋਈ ਅਸੀਂ ਵੀ ਬੰਦੇ ਠੰਡੇ ਸੀ, ਉਹ ਵੀ ਬੰਦੇ ਠੰਡੇ ਸੀ, ਜਿਵੇਂ ਅਸੀਂ ਕਹਿੰਦੇ ਸੀ ਉਵੇਂ ਹੀ ਚੱਲਦੇ ਸੀ। ਵੀ ਇੱਕ ਦੂਜੇ ਬੰਦੇ ਨਾਲ ਅਸੀਂ ਕੋਈ ਗਰਮੀ ਸਰਦੀ ਨਹੀਂ ਵਿਖਾਉਂਦੇ ਸੀ। ਛੋਟਾ ਪਰਿਵਾਰ ਸੀ, ਵਧੀਆ ਆਪੋ ਆਪਣੇ ਥਾਂ ਟਿਕਾਣੇ ਲੱਗੇ ਸੀਗੇ। ਪਰ ਹੁਣ ਮਾਲਕ ਨੇ ਜਿਹੜਾ ਘੜਾ ਬਣਾਤਾ, ਉਹਨੇ ਤੋੜਤਾ। ਉਹਨੇ ਪਤਾ ਕੱਲ੍ਹ ਨੂੰ ਤੋੜਤਾ, ਅੱਜ ਤੋੜ ਦੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਛ। ਕੀ ਬੋਲ ਗਏ ਅਸੀਂ? ਮੰਦਭਾਗੀ ਘਟਨਾ ਸਾਡੇ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਹੈਗੀ। ਖੁਸ਼ੀਆਂ ਦਾ ਮਾਹੌਲ ਸੀਗਾ, ਰਿਸ਼ਤੇਦਾਰ ਇਕੱਠੇ ਹੋਏ ਸਾਰੇ, ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ। ਪਰ ਜੋ ਪ੍ਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ, ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ। ਜੋ ਵੀ ਆ, ਚਲੋ ਜਿਹੜੇ ਜ਼ਿੰਦਗੀ ਤੋਂ ਜਾ ਵੜਿਆ, ਪਰ ਘਾਟਾ ਬਹੁਤ ਵੱਡਾ ਸਾਨੂੰ ਪੈ ਗਿਆ, ਪਰਿਵਾਰਾਂ ਨੂੰ ਪੈ ਗਿਆ। ਠੀਕ ਹੈ, ਗਰੀਬ ਬੰਦਾ ਕੋਈ ਵੀ ਆ, ਭਾਵੇਂ ਅਸੀਂ ਵੀ, ਇਹ ਵੀ ਆ ਕਿ ਕਰਜ਼ੇ ਥੱਲੇ ਇੰਨਾ ਕੁ ਜ਼ਿਆਦਾ ਨੱਪੇ ਪਏ, ਪਰ ਉਹ ਸਾਡੇ ਕਿਸੇ ਅਰਥ ਲੇਖੇ ਨਹੀਂ ਲੱਗਿਆ। ਘਰਾਂ 'ਚ ਪਿਆ, ਹੁਣ ਉਹ ਕੀ ਕਰਾਂਗੇ ਅਸੀਂ?
ਬਿਲਕੁਲ ਬਿਲਕੁਲ।
ਸਾਡੇ ਤਾਂ ਕਿ ਕੰਮ ਦੇ ਵਿੱਚ ਹੈ ਨਹੀਂ ਨਾ। ਉਹਨੇ ਜਵਾਕੜੀ ਨੇ ਸਮਾਨ ਲਿਆ, ਉਹਨੂੰ ਕੀ ਪਤਾ ਸੀ ਮੈਂ ਤਾਂ ਵਰਤਣਾ ਹੀ ਨਹੀਂ ਗਾ।
ਬਿਲਕੁਲ।
ਕਿਹਦੇ ਵਾਸਤੇ ਇਕੱਠਾ ਕਰੀ ਜਾਂਦੇ ਮੈਂ?
ਬਿਲਕੁਲ।
ਹੁਣ ਇਹ ਮੇਰੇ ਭਰਾ ਦਾ ਚਾਅ ਸੀ ਬਾਈ, ਮੈਂ ਨਾ ਆਪ ਇਹਨੂੰ ਨਾਲ ਲਿਆ ਕੇ ਕੱਪੜੇ ਖਰੀਦੇ, ਬੂਟ, ਜੋ ਵੀ ਮਨ ਦਾ, ਬਈ ਆਹ ਪਾ, ਬਈ ਆਹ ਪਾ। ਇਹਨੇ ਮੈਨੂੰ ਕਹਿਣਾ ਬਾਈ ਨਹੀਂ ਯਾਰ, ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ, ਬਹੁਤ ਵਧੀਆ ਕਰਾਂਗੇ ਆਪਾਂ। ਪਰ ਪਤਾ ਨਹੀਂ ਸੀ ਨਾ ਵੀ ਇਹ ਹੋ ਜਾਊਗਾ। ਦੁੱਖ ਬਹੁਤ ਆ ਜ਼ਿਆਦੇ ਬਾਈ, ਸਾਡੇ ਕੋਈ ਅੰਦਰੋਂ ਝਾਤੀ ਮਾਰ ਕੇ ਨਹੀਂ ਦੇਖ ਸਕਦਾ, ਇਹ ਸਾਨੂੰ ਦੁੱਖ ਆ ਗਿਆ ਇਸ ਚੀਜ਼ ਦਾ।